ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, 17 ਮਾਰਚ ਹੋ ਗਈ ਅੱਜ ਤੇ Vnr ਰਾਂਝੇ ਦੀ ਜਿਹੜੀ ਕੁਆਲਿਟੀ ਸੋਹਣੀ ਆ ਬਈ, ਬਹੁਤ ਵਧੀਆ ਐਨ ਬਲਬ ਕੱਦੂ ਪਹਿਲ ਦੇ ਆਧਾਰ ਤੇ ਵਿਕਦਾ ਸਾਰੇ ਕੱਦੂਆਂ ਤੇ। ਦੂਜਾ ਫਲ ਵੀ ਇਹਨੂੰ ਚੰਗਾ ਆਉਂਦਾ ਬਈ, ਤਕਰੀਬਨ ਸਾਰੀਆਂ ਵੱਲਾਂ ਤੇ ਫਲ ਵਧੀਆ ਜਿਹੜਾ ਗੁੱਛਿਆਂ ਦੇ ਵਿੱਚ ਲੱਗਦਾ। ਇਸ ਤਰੀਕੇ ਨਾਲ ਨਾ ਮੰਨ ਲਓ ਐਂ ਗੁੱਛਿਆਂ ਦੇ ਵਿੱਚ ਲੱਗਦਾ ਤੇ ਕੱਚੀ ਹੋਣ ਦੇ ਕਾਰਨ ਇਹ ਟੁੱਟ ਛੇਤੀ ਜਾਂਦਾ, ਜਿਵੇਂ ਟੂਸਾ ਟੁੱਟ ਗਿਆ ਤੇ ਇਹਨੂੰ ਵੀ ਘੱਟੋ ਘੱਟ ਤਿੰਨ ਚਾਰ ਕੱਦੂ ਲੱਗੇ ਪਏ ਸੀਗੇ। ਤੇ ਇਸ ਤਰੀਕੇ ਨਾਲ ਜਿਹੜਾ ਇਹ ਗੁੱਛਿਆਂ ਦੇ ਵਿੱਚ ਲੱਗਦਾ। ਤੇ ਜਿਹੜੀ ਇਹਦੀ ਕਮੀ ਆ, ਆਪਾਂ ਕਮੀਆਂ ਵੀ ਦੱਸਦੇ ਹੁੰਦੇ ਆ। ਕਮੀ ਇਹਦੀ ਆ, ਜ਼ਿਆਦਾ ਫਲ ਲੱਗਣ ਕਰਕੇ ਆਪਾਂ ਨੂੰ ਖਾਦ ਵਗੈਰਾ ਜ਼ਿਆਦਾ ਨਹੀਂ ਦਿੱਤੀ ਜਾਂਦੀ, ਤਾਂ ਕਰਕੇ ਇਹ ਜਿਹੜੇ ਫਲ ਆ ਕਈ ਵਾਰੀ ਇਹਨੂੰ ਗਰੋਥ ਨਹੀਂ ਹੁੰਦੀ, ਵਿੰਗਾ ਟੇਢਾ ਹੋ ਜਾਂਦਾ ਹੁੰਦਾ ਬਹੁਤ ਜ਼ਿਆਦਾ ਜਿਹੜਾ ਹੋ ਜਾਂਦਾ। ਜੇਕਰ ਆਪਾਂ ਇਹਨੂੰ ਡੋਜ਼ ਵਗੈਰਾ ਸਹੀ ਪਾਈ ਜਾਂਦੇ ਆ ਤਾਂ ਜਿਹੜੇ ਇਹਦੀ ਫਲ ਦੀ ਕੁਆਲਿਟੀ ਆ ਵਧੀਆ ਪ੍ਰੋਪਰ ਬਣੀ ਰਹਿੰਦੀ ਹੈ। ਇਹਨੂੰ ਫਲ ਜ਼ਿਆਦਾ ਲੱਗਣ ਕਰਕੇ ਹਰ ਇੱਕ ਟਾਹਣੀ 'ਤੇ ਫਲ ਆ ਬਈ, ਫਲ ਜ਼ਿਆਦਾ ਲੱਗਣ ਕਰਕੇ ਇਹ ਡੋਜ਼ ਤਾਕਤ ਇਹਨੂੰ ਫੁੱਲ ਚਾਹੀਦੀ ਹੈ। ਧੰਨਵਾਦ ਜੀ। ਇਹਦੀ ਇਹੋ ਹੀ ਕਮੀ ਆ, ਜਿਹੜੇ ਕਿਸਾਨ ਭਰਾ ਅਵੇਸਲੇ ਹੋ ਜਾਂਦੇ ਆ, ਫਲ ਜ਼ਿਆਦਾ ਲੱਗਦਾ ਉਹਨੂੰ ਡੋਜ਼ ਉਨੀ ਦਿੰਦੇ ਨਹੀਂ ਤੇ ਉਹ ਫਲ ਨਿੱਕਾ ਨਿੱਕਾ ਵਿੰਗਾ ਟੇਢਾ ਹੋ ਜਾਂਦਾ ਜਾਂ ਸੁੱਕ ਜਾਂਦਾ ਜੀ।